ਮੰਗਤਿਆਂ ਦੀ ਕੌਮ ਬਣਾ ਦਿੱਤਾ ਹੈ। ਕਹਿੰਦੇ ਕਣਕ ਫਰੀ, ਬੱਤੀ ਫਰੀ, ਆਟਾ ਫਰੀ, ਬੀਬੀਆਂ ਨੂੰ ਸਾਰਾ ਕੁਝ ਫਰੀ। ਸਾਨੂੰ ਮੰਗਤਿਆਂ ਦੀ ਕੌਮ ਬਣਾ ਕੇ ਰੱਖ ਦਿੱਤਾ, ਦਾਨੀਆਂ ਨੂੰ। ਅਸੀਂ ਦਾਨ ਕਰਨ ਵਾਲੇ ਸੀ, ਪੁੰਨ ਕਰਨ ਵਾਲੇ ਸੀ, ਲੰਗਰ ਲਾਉਣ ਵਾਲੇ। ਅੱਜ 40 ਕਿੱਲਿਆਂ ਵਾਲਾ ਵੀ ਤੋੜਾ ਫੜ ਕੇ ਖੜਾ ਹੁੰਦਾ, ਬੋਰੀ ਫੜ ਕੇ, ਕਿ ਗਰੀਬ ਨੂੰ ਕਣਕ ਮਿਲੇ ਨਾ, ਮੈਨੂੰ ਪਹਿਲਾਂ ਪਾ ਦੇ। ਕਮਾਲ ਦੀ ਗੱਲ, ਤੁਸੀਂ ਦਾਨੀ ਹੋ। ਮੈਂ 2 ਮਿੰਟ ਆਪ ਜੀ ਇੱਕ ਬਚਨ ਸਾਂਝਾ ਕਰਾਂਗਾ। ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਜਿਹੜੇ ਅਸਲੀ ਵਸਨੀਕ ਆ ਨਾ, ਉਹ ਜੰਗਲਾਂ 'ਚ ਰਹਿ ਰਹੇ ਨੇ ਅੱਜ। ਉਹਨਾਂ ਕੋਲ ਕੋਈ ਰਾਜ ਭਾਗ ਨਹੀਂ। ਉਹਨਾਂ ਦੀ ਜਿਹੜੀ, ਜਿਸ ਤਰ੍ਹਾਂ ਆਪਾਂ ਸਿੱਖ ਆ, ਉਹਨਾਂ ਦਾ ਧਰਮ ਆਪਣੇ ਵਿੱਚ ਉਹਨਾਂ ਦਾ ਧਰਮ ਨਹੀਂ ਵੀ ਰਹਿ ਗਿਆ, ਉਹਨਾਂ ਦਾ ਧਰਮ ਹੀ ਖਤਮ ਕਰ ਦਿੱਤਾ। ਉਹ ਕਿਵੇਂ? ਜਿਸ ਤਰ੍ਹਾਂ ਉਹਨਾਂ ਨੂੰ ਨਸ਼ੇ ਲਾਏ ਗਏ, ਫਰੀ ਰਾਸ਼ਨ ਪਾਣੀ ਦਿੱਤਾ ਗਿਆ, ਸਭ ਸਹੂਲਤਾਂ ਨੂੰ ਦਿੱਤੀਆਂ ਗਈਆਂ, ਨਿਕੰਮੇ ਬਣਾਇਆ ਗਿਆ। ਤੇ ਗੁਰਮੁਖੋ, ਉਹ ਇੱਕ ਦਿਨ ਇਹੋ ਜਿਹੇ ਨਿਕੰਮੇ ਬਣ ਗਏ, ਫਰੀ ਦਾ ਖਾਣ ਗਿੱਝ ਕੇ। ਬਾਹਰਲੇ ਮੁਲਕਾਂ ਦੇ ਵਿੱਚ ਤੁਸੀਂ ਕਿਸੇ ਜਾਨਵਰਾਂ ਨੂੰ ਖਾਣਾ ਨਹੀਂ ਪਾ ਸਕਦੇ, ਤੁਹਾਨੂੰ ਜੇਲ੍ਹ ਹੋ ਜਾਏਗੀ। ਜੇ ਕਿਤੇ ਖਾਣਾ ਪਾਤਾ ਨਾ ਕਿਸੇ ਨੂੰ, ਕੁਝ ਖਾਣ ਲਈ ਜਾਨਵਰਾਂ ਨੂੰ ਦੇਤਾ, ਤੇ ਜੇਲ੍ਹ ਕਰ ਦਿੰਦੇ। ਕਹਿੰਦੇ ਕਿਉਂ? ਕਹਿੰਦੇ ਆਪਣਾ ਦਾਣੇ ਚੁਗਣੇ ਭੁੱਲ ਜਾਣਗੇ, ਆਪਣਾ ਖਾਣਾ ਇਕੱਠਾ ਕਰਨਾ ਹੀ ਭੁੱਲ ਜਾਣਗੇ, ਇਹ ਵੀ ਮੰਗਤੇ ਬਣ ਜਾਣਗੇ। ਇਸ ਕਰਕੇ ਇਹ ਸਾਡੇ ਕੋਈ ਮੰਗਤਾ ਨਹੀਂ ਹੋ ਸਕਦਾ ਤੇ ਕੋਈ ਮੰਗ ਕੇ ਖਾ ਨਹੀਂ ਸਕਦਾ। ਤੇ ਗੁਰਮੁਖੋ, ਉਹਨਾਂ ਦੇਸ਼ਾਂ ਦੇ ਵਿੱਚ ਉਹਨਾਂ ਨੂੰ ਫਰੀ ਨਸ਼ਾ, ਫਰੀ ਰਾਸ਼ਨ ਪਾਣੀ, ਸਭ ਸਹੂਲਤਾਂ ਦਿੱਤੀਆਂ। ਤੇ ਦੂਸਰੇ ਇੰਗਲੈਂਡ ਦੇ ਗੋਰਿਆਂ ਨੇ ਜਾ ਕੇ ਉਹਨਾਂ ਦੇ ਧਰਤੀ ਤੇ ਜਾ ਕੇ ਰਾਜ ਕਰ ਲਿਆ, ਉਹ ਗੁਲਾਮ ਬਣ ਗਏ। ਸਾਡੇ ਨਾਲ ਵੀ ਇਹੀ ਕੁਝ ਹੋ ਰਿਹਾ। ਫਰੀ ਨਸ਼ਾ ਲਾਇਆ, ਫਰੀ ਰਾਸ਼ਨ ਪਾਣੀ, ਬੀਬੀਆਂ ਨੂੰ ਫਰੀ ਬੱਸਾਂ, ਸਾਨੂੰ ਨਿਕੰਮੇ ਬਣਾਈ ਜਾਂਦੇ ਆ। ਸਾਡੇ ਬੱਚੇ ਬਾਹਰ ਤੁਰੇ ਜਾਂਦੇ ਆ ਤੇ ਜਿਹੜੀ ਅਨਪੜ੍ਹਤਾ ਇੱਥੇ ਵੋਟਾਂ ਪਾਉਣ ਵਾਸਤੇ ਉਹਨਾਂ ਰੱਖ ਲਈ ਆ। ਸਾਨੂੰ ਮੰਗਤਿਆਂ ਦੀ ਕੌਮ ਬਣਾ ਦਿੱਤਾ ਹੈ। ਕਹਿੰਦੇ ਕਣਕ ਫਰੀ, ਬੱਤੀ ਫਰੀ, ਆਟਾ ਫਰੀ, ਬੀਬੀਆਂ ਨੂੰ ਸਾਰਾ ਕੁਝ।